ਕਿ ਖਹਿਰਾ ਸਾਹਿਬ ਇੱਥੋਂ ਇਲੈਕਸ਼ਨ ਲੜ ਰਹੇ ਆ। ਖਹਿਰਾ ਸਾਹਿਬ ਨੇ ਆਪਦਾ ਚਿਹਰਾ ਸਾਹਮਣੇ ਲਿਆਂਦਾ ਕਿ ਮੈਂ ਪੰਥਕ ਸਟੇਜਾਂ ਦਾ ਆਗੂ ਆ, ਮੈਨੂੰ ਬੜਾ ਦਰਦ ਆ ਸਾਡੇ ਪੰਥ ਦੇ ਲਈ, ਮੈਨੂੰ ਦਰਦ ਆ ਸਾਡੀ ਨੌਜਵਾਨੀ ਲਈ, ਮੈਨੂੰ ਦਰਦ ਆ ਉਹਨਾਂ ਨੌਜਵਾਨਾਂ ਲਈ ਜਿਨ੍ਹਾਂ ਨੂੰ NSA ਲਗਾ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਸੁਖਪਾਲ ਸਿੰਘ ਖਹਿਰਾ ਇੱਥੇ ਪਹੁੰਚਿਆ। ਜੇ ਪੰਥ ਨਾਲ ਦਰਦ ਹੁੰਦਾ ਤਾਂ ਖਹਿਰਾ ਇੱਥੋਂ ਨਹੀਂ ਲੜਦਾ ਸੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਪੰਜਾਬ ਦੇ ਲੀਡਰਾਂ ਦਾ ਚੋਣ ਪ੍ਰਚਾਰ ਤੇ ਜ਼ੋਰ ਲੱਗਿਆ ਹੈ। ਉੱਥੇ ਦੋਸਤੋ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਪ੍ਰਧਾਨ simranjit singh maan ਵੀ ਚੋਣ ਲੜ ਰਹੇ ਨੇ। ਉੱਥੇ ਦੋਸਤੋ ਉਹਨਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਪਾਰਟੀ ਦੇ ਲੀਡਰ ਸੁਖਪਾਲ ਸਿੰਘ ਖਹਿਰਾ ਵੀ ਹਲਕਾ ਸੰਗਰੂਰ ਤੋਂ ਹੀ ਚੋਣ ਲੜ ਰਹੇ ਨੇ। simranjit singh maan ਦੇ ਚੋਣ ਪ੍ਰਚਾਰ ਦੌਰਾਨ ਦੋਸਤੋ ਨੌਜਵਾਨ ਨੇ ਸੁਖਪਾਲ ਸਿੰਘ ਖਹਿਰਾ ਬਾਰੇ ਵੱਡੀਆਂ ਗੱਲਾਂ ਕਹੀਆਂ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਸਪੀਕਰ ਸਾਹਿਬ ਨੇ ਦੱਸਿਆ ਕਿ ਖਹਿਰਾ ਸਾਹਿਬ ਇੱਥੋਂ ਇਲੈਕਸ਼ਨ ਲੜ ਰਹੇ ਆ। ਖਹਿਰਾ ਸਾਹਿਬ ਨੇ ਆਪਦਾ ਚਿਹਰਾ ਸਾਹਮਣੇ ਲਿਆਂਦਾ ਕਿ ਮੈਂ ਪੰਥਕ ਸਟੇਜਾਂ ਦਾ ਆਗੂ ਆ, ਮੈਨੂੰ ਬੜਾ ਦਰਦ ਆ ਸਾਡੇ ਪੰਥ ਦੇ ਲਈ, ਮੈਨੂੰ ਦਰਦ ਆ ਸਾਡੀ ਨੌਜਵਾਨੀ ਲਈ, ਮੈਨੂੰ ਦਰਦ ਆ ਉਹਨਾਂ ਨੌਜਵਾਨਾਂ ਲਈ ਜਿਨ੍ਹਾਂ ਨੂੰ NSA ਲਗਾ ਕੇ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਗਿਆ। ਤੇ ਜਦੋਂ ਸਾਡੇ ਪੰਥ ਦੇ ਜਰਨੈਲ, ਜਿਨ੍ਹਾਂ ਨੂੰ ਮੈਨੂੰ ਲੱਗਦਾ ਕੋਈ 2 ਸਾਲ 4 ਸਾਲ ਦੇ ਬੱਚੇ ਤੋਂ ਲੈ ਕੇ ਤੇ 80 ਸਾਲ ਦੇ ਬਜ਼ੁਰਗ ਤੱਕ ਮੈਨੂੰ ਨਹੀਂ ਹੋਣਾ ਕਿ ਜਿਹੜਾ ਉਹਨਾਂ ਨੂੰ ਜਾਣਦਾ ਨਾ ਹੋਵੇ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ, ਉਹਨਾਂ ਦੇ ਸਾਹਮਣੇ ਜੇ ਲਿਆਂਦਾ ਗਿਆ, ਕਾਂਗਰਸ ਨੇ ਜਾਂ ਸੁਖਪਾਲ ਸਿੰਘ ਖਹਿਰਾ ਨੇ ਆਪ ਟਿਕਟ ਲੈ ਕੇ ਨਹੀਂ ਇੱਥੇ ਆਇਆ। ਸੁਖਪਾਲ ਸਿੰਘ ਖਹਿਰਾ ਜਦੋਂ ਇਹਨਾਂ ਨੂੰ ਦਿੱਲੀ ਵਾਲੇ ਪਾਪੇ ਫੋਨ ਕਰਦੇ ਐ ਵੀ ਜਾਓ ਜਾ ਕੇ ਉਸ ਜਰਨੈਲਾਂ ਦੇ ਸਾਹਮਣੇ ਲੜੋ ਜਿਹੜੇ ਕੱਲ ਨੂੰ ਸਾਡੀਆਂ ਫੇਰ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨਗੇ, ਤਾਂ ਉਸੇ ਸਾਜ਼ਿਸ਼ ਤੇ ਸੁਖਪਾਲ ਸਿੰਘ ਖਹਿਰਾ ਇੱਥੇ ਪਹੁੰਚਿਆ। ਜੇ ਪੰਥ ਨਾਲ ਦਰਦ ਹੁੰਦਾ ਤਾਂ ਖਹਿਰਾ ਇੱਥੋਂ ਨਹੀਂ ਲੜਦਾ ਸੀ। ਜੇ ਖਹਿਰਾ ਚੰਗਾ ਸੀ ਤਾਂ ਪੰਜਾਬ ਦੇ ਹੋਰ 12 ਲੋਕ ਸਭਾ ਹਲਕੇ ਸੀ। ਖਹਿਰੇ ਨੇ ਇੱਕ ਹੋਰ ਇਲਜ਼ਾਮ ਲਗਾਇਆ। ਖਹਿਰਾ ਕਹਿੰਦਾ ਕਿ simranjit singh maan RSS ਦਾ ਬੰਦਾ, BJP ਦਾ ਬੰਦਾ। ਤਾਂ ਖਹਿਰਾ ਸਾਹਿਬ ਇੱਕ ਜਵਾਬ ਸੁਣ ਲਿਓ, ਜੇ simranjit singh maan RSS ਦਾ ਬੰਦਾ ਹੁੰਦਾ, BJP ਦਾ ਬੰਦਾ ਹੁੰਦਾ ਤੇ ਇਲੈਕਸ਼ਨ ਲੜਨ ਦੀ ਲੋੜ ਹੀ ਨਹੀਂ ਪੈਣੀ ਸੀ। ਕਿਸੇ ਮਰਜ਼ੀ ਪ੍ਰਦੇਸ਼ ਵੱਲੋਂ ਰਾਜ ਸਭਾ ਮੈਂਬਰ ਬਣ ਕੇ ਤੇ ਕੈਪਟਨ ਅਮਰਿੰਦਰ ਸਿੰਘ ਵਾਂਗੂ ਸਿਰਹਾਣੇ ਥੱਲੇ ਬਾਂਹ ਦੇ ਕੇ ਜਦੋਂ ਮਰਜ਼ੀ ਮਹਿਲਾਂ 'ਚ ਪੈ ਸਕਦਾ ਸੀ। ਪਰ ਇਹ ਬਜ਼ੁਰਗ ਅੱਜ 78 ਸਾਲ ਦਾ ਹੋ ਕੇ ਸਾਡੇ ਨੌਜਵਾਨਾਂ ਦੀ, ਸਾਡੇ ਬੱਚਿਆਂ ਦੇ ਭਵਿੱਖ ਲਈ, ਸਾਡੇ ਬਜ਼ੁਰਗਾਂ ਦੇ ਭਵਿੱਖ ਲਈ ਅੱਜ ਇਹ ਪਿੰਡਾਂ ਦੇ ਵਿੱਚ ਜੇਠ ਮਹੀਨੇ ਦੀ ਕੜਕਦੀ ਧੁੱਪ ਦੇ ਵਿੱਚ ਵੋਟਾਂ ਮੰਗ ਰਿਹਾ। ਤੇ ਸਾਡਾ ਵੀ ਫਰਜ਼ ਬਣਦਾ ਹੈ ਜਰਨੈਲ ਨੂੰ ਵੋਟ ਪਾਉਣ ਦਾ।
ਸਾਡਾ ਫਰਜ਼ ਬਣਦਾ। ਤੇ ਜੇ ਆਪਾਂ ਦੂਜੇ ਗੱਲ ਕਰ ਦਈਏ ਨਾ ਝਾੜੂ ਵਾਲੀ, ਝਾੜੂ ਵਾਲੇ ਬੀਬੀਓ ਦੱਸੋ ਕਿਸੇ ਦੇ ਖਾਤੇ ਦੇ ਵਿੱਚ ਰੁਪਈਆ ਭੈਣੇ 1000 ਪੈ ਗਿਆ? ਜਿਹੜੀ ਬੀਬੀ ਦੇ ਖਾਤੇ 'ਚ 1000 ਰੁਪਈਆ ਪੈ ਗਿਆ, ਮੈਨੂੰ ਦੋਵੇਂ ਬਾਹਾਂ ਇੱਕ ਵਾਰੀ ਖੜੀ ਕਰ ਦੇਵੇ ਮੇਰੀ ਭੈਣ। ਪਿਆ ਕਿਸੇ ਦੇ? ਹਾਸਾ ਹੀ ਆਉਂਦਾ। ਇਹ ਸਾਰੇ ਹਾਸੇ ਵਾਲੇ ਹੀ ਹੈ। ਇਹਨਾਂ ਦਾ ਤਾਂ ਮੁੱਖ ਮੰਤਰੀ ਹਾਸੇ ਵਾਲਾ, ਦੂਜੇ ਪਾਸੇ ਇੱਕ ਲੋਕ ਸਭਾ ਹਲਕਾ ਫਰੀਦਕੋਟ ਤੋਂ ਹਾਸੇ ਵਾਲਾ ਠਲਤਾ। ਇਹਨਾਂ ਨੇ ਹਸਾਉਣਾ ਹੀ ਹੈ, ਐਦੂੰ ਵੱਡਾ ਕੰਮ ਕੋਈ ਨਹੀਂ ਇਹਨਾਂ ਦੇ ਵੱਸ ਦਾ ਹੈਗਾ। ਔਰ ਜੇ ਗੱਲ ਇਹਨਾਂ ਤੋਂ ਪਹਿਲਾਂ ਦੀ ਕਰਦੀ ਹੈ ਕੈਪਟਨ ਅਮਰਿੰਦਰ ਸਿੰਘ ਦੀ, ਉਹ ਅੱਜ ਬੀਜੇਪੀ 'ਚ ਹੈ, ਪਹਿਲਾਂ ਕਾਂਗਰਸ 'ਚ ਸੀ, ਜਾਂਦਾ ਜਾਂਦਾ ਉਹ ਵੀ ਸਾਡਾ ਕਿਤੇ ਨਾ ਕਿਤੇ ਬੜਾ ਵੱਡਾ ਨੁਕਸਾਨ ਕਰ ਗਿਆ। ਬੀਬੀਓ, ਇਹ ਗੱਲ ਨੂੰ ਦਿਲ ਤੇ ਨਾ ਲਾਇਓ, ਸੋਚ ਸਮਝ ਕੇ ਵਿਚਾਰ ਕਰਿਓ। ਬੱਸਾਂ ਦਾ ਕਿਰਾਇਆ ਫ੍ਰੀ ਕਰਤਾ ਸਾਡੀਆਂ ਭੈਣਾਂ ਦਾ। ਇਹ ਸਰਕਾਰਾਂ ਚਾਹੁੰਦੀਆਂ ਕਿ ਇਹਨਾਂ ਭੈਣਾਂ ਨੂੰ ਕਿਸੇ ਕਿੱਤੇ ਨਾ ਲਾਇਆ ਜਾਵੇ, ਕੋਈ ਇਹ ਸਿਲਾਈ ਸੈਂਟਰ ਦਾ ਕੰਮ ਨਾ ਕਰ ਸਕਣ, ਕੋਈ ਆਪਦਾ ਨਿੱਜੀ ਕਿੱਤਾ ਕਰਕੇ ਆਪਦੇ ਘਰ ਦੇ ਵਿੱਚ ਬਰੋਬਰ ਦਾ ਹੱਕ ਰੱਖ ਕੇ ਪੈਸੇ ਕਮਾ ਕੇ ਆਪਦੀ ਜ਼ਿੰਦਗੀ ਨਾ ਜਿਉ ਸਕਣ। ਇਹਨਾਂ ਵਾਸਤੇ ਬੱਸਾਂ ਦਾ ਕਿਰਾਇਆ ਹੀ ਫ੍ਰੀ ਕਰ ਦਿਓ ਤੇ ਆਪੇ ਬੱਸਾਂ 'ਚ ਹੀ ਚੱਲਦੀਆਂ ਰਹਿਣਗੀਆਂ ਭੈਣਾਂ ਸਾਡੀਆਂ, ਤੇ ਆਪੇ ਘਰਾਂ 'ਚੋਂ ਲੜਾਈ ਵਾਲਾ ਚੱਕਰ ਬਣੂਗਾ ਤੇ ਉਦੋਂ ਬਾਅਦ 'ਚ ਸਤਿ ਸ੍ਰੀ ਅਕਾਲ ਕੀ ਜੈ, ਤੇ ਨਾਲੇ ਕਹਿ ਦਿਆਂਗੇ ਵੀ ਅਸੀਂ ਤੁਹਾਨੂੰ ਬਹੁਤ ਵੱਡਾ ਜਿਹੜਾ ਹੈਗਾ ਤੋਹਫਾ ਦਿੱਤਾ। ਹਜੇ 1000 ਰੁਪਈਏ ਵਾਲੇ ਤੋਹਫੇ ਲਿਆਉਣਗੇ। ਨਹੀਂ, ਅਸੀਂ ਇਹ ਤੋਹਫੇ ਨਹੀਂ ਲੈਣੇ। ਸਾਨੂੰ ਇਹ ਫ੍ਰੀ ਵਾਲਾ ਫੰਡ ਨਹੀਂ ਚਾਹੀਦਾ। ਸਾਨੂੰ ਇਹ ਨਹੀਂ ਚਾਹੀਦਾ ਕਿ ਹਾਂਜੀ ਸਾਨੂੰ ਉਹ ਫ੍ਰੀ ਦੇ ਦਿਓ, ਅੱਜ ਚਾਕਲੇਟ ਵੰਡ ਦਿਓ, ਕਦੇ 1000 ਰੁਪਈਆ ਵੰਡ ਦਿਓ, ਕਦੇ ਆ ਬੱਸਾਂ ਦਾ ਕਿਰਾਇਆ ਫ੍ਰੀ ਕਰ ਦਿਓ। ਹਾਂ, ਸਾਨੂੰ ਚਾਹੀਦਾ, ਸਾਨੂੰ ਪੜ੍ਹਾਈ ਚਾਹੀਦੀ ਹੈ ਮੁਫਤ। ਹੈ ਕਿਸੇ ਕੋਈ ਨੇੜੇ ਤੇੜੇ ਯੂਨੀਵਰਸਿਟੀ ਜਿਹੜੀ ਕਹਿੰਦੀ ਹੋਵੇ ਵੀ ਆਓ ਤੁਸੀਂ ਤੇ ਅਸੀਂ ਤੁਹਾਨੂੰ IT the training ਦਿੰਦੇ ਆ? ਹੈ ਕੋਈ ਇਹੋ ਜਿਹਾ ਹਸਪੀਟਲ ਜਿਹੜਾ ਕਹੇ ਵੀ ਆਓ ਭਾਈ, ਇੱਥੋਂ ਦਵਾਈ ਵੀ ਫ੍ਰੀ ਹੈ, ਇੱਥੇ ਇਲਾਜ ਵੀ ਫ੍ਰੀ ਹੈ, ਇੱਥੋਂ ਐਂਬੂਲੈਂਸ ਵੀ ਫ੍ਰੀ ਹੈ? ਜੇ ਰਾਤ ਨੂੰ 1:30 ਵਜੇ ਦੇ ਕਰੀਬ ਵੀ ਜੇ ਬਜ਼ੁਰਗ ਨੂੰ ਕੋਈ ਆਫਤ ਆਉਂਦੀ ਹੈ ਤਾਂ ਰਾਤ ਨੂੰ ਉਹਨਾਂ ਦੇ ਘਰੋਂ ਚੱਕ ਕੇ ਲਿਜਾਣ ਵਾਸਤੇ ਡਾਕਟਰ ਪਲੱਸ ਐਂਬੂਲੈਂਸ ਵੀ ਫ੍ਰੀ ਹੈ। ਹੈ ਕਿਤੇ? ਕੁਛ ਨਹੀਂ ਹੈ, ਇਹਨਾਂ ਦੀਆਂ ਗੱਲਾਂ ਹੀ ਹੈ। ਅਸੀਂ ਕਿਸੇ ਵੀ ਫ੍ਰੀ ਵਾਲੇ ਪਾਸੇ ਨਹੀਂ ਤੁਰਨਾ। ਅਸੀਂ ਜਰਨੈਲਾਂ ਦੀ ਕੌਮ ਆ ਤੇ ਸਾਡੇ ਲਗਭਗ 13 ਐਮਪੀ ਖੜੇ ਆ ਇੱਥੇ। ਸਾਨੂੰ ਇੱਕ ਨਹੀਂ, ਦੋ ਨਹੀਂ, ਪੰਜ ਨਹੀਂ, 10 ਨਹੀਂ, 10 ਨਹੀਂ, 13 ਜਿਤਾ ਕੇ ਭੇਜਣੇ ਪੈਣਗੇ ਇੱਥੋਂ, ਤਾਂ ਜੋ ਅਸੀਂ ਆਪਦੀ ਜਿਹੜੀ ਆਵਾਜ਼ ਆ ਉਹ ਵੀ ਬੁਲੰਦ ਕਰ ਸਕੀਏ। ਔਰ ਸਭ ਤੋਂ ਵੱਡੀ ਗੱਲ ਹੈ, ਤੁਸੀਂ ਬੜੇ ਮਾਣ ਵਾਲੇ ਹੋ, ਬੜੀ ਬਖੂਬੀ ਸ਼ਖਸੀਅਤ ਆ ਤੁਹਾਡੀ। ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ, ਹਲਕਾ ਮਲੇਰਕੋਟਲੇ ਵਾਲਿਓ, ਤੁਸੀਂ ਸਭ ਤੋਂ ਵੱਧ ਲੀਡ ਦਿੰਦੇ ਹੋ ਤੇ ਮੈਂ ਆਸ ਕਰਦਾ ਐਤਕੀ ਫਿਰ ਤੁਸੀਂ ਲੀਡ ਦਿਵਾਓਗੇ। ਔਰ ਜੇ ਆਪਾਂ ਇਸ ਤੋਂ ਬਾਅਦ ਗੱਲ ਕਰ ਲਈਏ ਭਗਵੰਤ ਸਿੰਘ ਮਾਨ ਤੇ ਬੀਬੀ ਐਮਐਸਪੀ, ਕਿਸਾਨੀ ਧਰਨਾ ਲੱਗਿਆ ਸੀ, ਬਜ਼ੁਰਗ ਸ਼ਹੀਦ ਹੋਏ ਕਿਸਾਨੀ ਧਰਨੇ ਦੇ ਵਿੱਚ, ਨੌਜਵਾਨ ਸ਼ਹੀਦ ਹੋਏ। ਤੇ ਉਸ ਟਾਈਮ ਇਹਨਾਂ ਦੇ ਅੱਜ ਦੇ ਜਿਹੜੇ ਮੌਜੂਦਾ ਮੰਤਰੀ ਅਨਮੋਲ ਗਗਨ ਮਾਨ, ਉਹਨਾਂ ਨੇ ਕਿਹਾ ਸੀ ਕਿ 5 ਮਿੰਟ 'ਚ, 5 ਮਿੰਟ 'ਚ, ਚੁਟਕੀਆਂ ਮਾਰ ਕੇ ਕਹਿੰਦੇ ਸੀ 5 ਮਿੰਟ 'ਚ ਐਮਐਸਪੀ ਦੇ ਦਿਆਂਗੇ। ਤੇ ਕੀ ਜਦੋਂ ਸਾਡੇ ਨੌਜਵਾਨਾਂ ਨੂੰ ਉਹ ਬਾਰਡਰ ਤੋਂ ਪੰਜਾਬ ਦੇ ਵਿੱਚੋਂ ਖਿੱਚ ਕੇ ਹਰਿਆਣੇ ਦੀ ਫੌਜ ਵੱਲ ਜਾਂਦੀ ਰਹੀ, ਕੀ ਭਗਵੰਤ ਸਿੰਘ ਮਾਨ ਉਦੋਂ ਸੁੱਤਾ ਸੀ? ਕੀ ਐਮਐਸਪੀ ਵਾਲੀ ਬੀਬੀ ਉਸ ਟਾਈਮ ਸੁੱਤੀ ਪਈ ਸੀ? ਸਾਡੇ ਨੌਜਵਾਨ ਦੇ ਅੱਖਾਂ 'ਚੋਂ ਗੋਲੀਆਂ ਪਾਰ ਕਰਕੇ ਪੁੜਪੜੀਆਂ ਥਾਣੀ ਕੱਢਤੀਆਂ। ਕੀ ਐਮਐਸਪੀ ਵਾਲੀ ਬੀਬੀ ਨੂੰ ਉਦੋਂ ਆਪਦੇ ਬਿਆਨ ਯਾਦ ਨਹੀਂ ਆਏ? ਉਸ ਬੀਬੀ ਨੂੰ ਬਿਆਨ ਯਾਦ ਨਹੀਂ ਆਏ? ਬੀਤੇ ਕੱਲ ਡਰਾਮਾ ਕੀਤਾ ਭਗਵੰਤ ਸਿੰਘ ਮਾਨ ਨੇ, ਬੀਤੇ ਕੱਲ ਡਰਾਮਾ ਕੀਤਾ, ਇੱਕ ਦਿਨ ਦਿੱਲੀ ਕੀਤਾ, ਕਹਿੰਦਾ ਮੇਰੀਆਂ ਅੱਖਾਂ 'ਚ ਪਾਣੀ ਆ ਗਿਆ। ਅਸੀਂ ਸੋਚਿਆ ਖੌਰੇ ਕਿਹੜਾ ਪਾਣੀ ਆ ਗਿਆ, ਕਿਹੜਾ ਵੈਰਾਗ ਜਾਗ ਪਿਆ। ਆਂਦਾ ਜਦੋਂ ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਰੱਖਦੇ ਐ ਤਾਂ ਮੇਰਾ ਜਿਹੜਾ ਹਿਰਦਾ ਉਹ ਵਲੂੰਧਰਿਆ ਜਾਂਦਾ। ਉਹ ਪਤੰਦਰਾ, ਜੇ ਤੂੰ ਉਹ ਲਾਲੇ ਦੇ ਮਗਰ ਲੱਗ ਕੇ ਹੀ ਸਰਕਾਰ ਚਲਾਉਣੀ ਸੀ ਤੇ ਸਾਨੂੰ ਆਪਦਾ ਆਪ ਕਿਉਂ ਵਿਖਾਇਆ? ਸਾਨੂੰ ਕਿਉਂ ਵੱਡੇ ਸੁਪਨੇ ਵਿਖਾਏ? ਅਸੀਂ ਤੈਨੂੰ ਬਾਦਲ ਦੜੀਆਂ ਤੋਂ ਪਾਸੇ ਹੋ ਕੇ, ਇੰਦਰਾ ਤੋਂ ਪਾਸੇ ਹੋ ਕੇ ਤੈਨੂੰ ਚੁਣ ਕੇ ਭੇਜਿਆ ਵੀ ਤੂੰ ਸਾਡਾ ਸਕਾ ਹੋਏਗਾ, ਪਰ ਤੂੰ ਵੀ ਦਿੱਲੀ ਦਾ ਦੱਲਾ ਬਣ ਕੇ ਬੈਠ ਗਿਆ। ਤਾਂ ਬਜ਼ੁਰਗ ਭੈਣੋ ਤੇ ਸਤਿਕਾਰਯੋਗ ਸਾਥੀਓ, ਨੌਜਵਾਨ ਭਾਈਓ, ਅੱਜ ਜੇ ਸਭ ਤੋਂ ਵੱਧ ਨਸ਼ਾ ਪੰਜਾਬ ਦੇ ਵਿੱਚ ਆਉਂਦਾ, ਇਹ ਕੋਈ ਬਾਰਡਰਾਂ ਤੋਂ ਪਾਰ ਨਹੀਂ ਆਉਂਦਾ। ਕਹਿੰਦੇ ਪਾਕਿਸਤਾਨੋਂ ਆਉਂਦਾ, ਕੋਈ ਆਉਂਦਾ ਬੰਗਲਾਦੇਸ਼ੋਂ ਆਉਂਦਾ, ਕੋਈ ਆਉਂਦਾ ਫਲਾਣੇ ਸਥਾਨ ਤੋਂ ਆਉਂਦਾ, ਕਿਤੋਂ ਨਹੀਂ ਆਉਂਦਾ। ਸਾਰਾ ਨਸ਼ਾ ਦਿੱਲੀ ਦੇ ਵਿੱਚ ਬਣਦਾ। ਆਂਕੜੇ ਕੱਢ ਲਿਓ, ਆਂਕੜੇ। ਜਿੰਨਾ ਨਸ਼ਾ ਅੱਜ ਜੇ ਪੰਜਾਬ ਦੇ ਵਿੱਚ ਆ ਤੇ ਇਸ ਤੋਂ ਡਬਲ ਨਸ਼ਾ ਅੰਕੜਿਆਂ ਦੇ ਵਿੱਚ ਦਿੱਲੀ ਦੇ ਵਿੱਚ ਹੈ। ਦਿੱਲੀ ਇੱਕ ਯੂਟੀ ਹੈ ਤੇ ਯੂਟੀ ਇੱਕ ਅਜਿਹੀ ਹੁੰਦੀ ਹੈ ਜਿਹੜੀ ਪੁਲਿਸ ਦੇ ਵਿੱਚ, ਪ੍ਰਸ਼ਾਸਨ ਦੇ ਵਿੱਚ ਸਭ ਤੋਂ ਸਟਰੋਂਗ ਹੁੰਦੀ ਹੈ। ਕਿਉਂ ਫਿਰ ਦਿੱਲੀ ਦੇ ਵਿੱਚ ਕੇਜਰੀਵਾਲ ਅੱਜ ਉਵੇਂ ਨਸ਼ਾ ਚਲਾ ਰਿਹਾ? ਕਹਿੰਦੇ ਆ ਵੀ ਫਲਾਨੇ ਥਾਂ ਕਿਲੋ ਭੁੱਕੀ ਵੇਚਣ ਵਾਲਾ ਫੜਿਆ ਗਿਆ, ਫਲਾਨੇ ਥਾਂ 80 ਗੋਲੀਆਂ ਲੈ ਕੇ ਜਾਂਦਾ ਨੌਜਵਾਨ ਫੜਿਆ ਗਿਆ, ਫਲਾਨੇ ਥਾਂ ਅੱਧਾ ਕਿਲੋ ਅਫੀਮ ਵਾਲਾ ਫੜਿਆ ਗਿਆ। ਉਹ ਯਾਰ, ਤੁਹਾਡੇ ਤੋਂ ਉਹ ਕਿਉਂ ਨਹੀਂ ਫੜੇ ਜਾਂਦੇ ਜਿਹੜੇ ਚਿੱਟਾ ਲੈ ਕੇ ਆਉਂਦੇ ਆ, ਟਰੱਕਾਂ ਦੇ ਟਰੱਕ ਭਰ ਕੇ ਦਿੱਲੀਓਂ ਪੰਜਾਬ ਦੇ ਵਿੱਚ ਚਿੱਟੇ ਦੇ ਆਉਂਦੇ ਆ, ਜਿਹਨੂੰ ਖਾ ਕੇ ਨੌਜਵਾਨ ਨਸ਼ੇ ਤੇ ਲੱਗਦੇ ਆ, ਉਸ ਤੋਂ ਬਾਅਦ ਮਾਂ-ਬਾਪ ਨਾਲ ਲੜਾਈਆਂ ਕਰਦੇ ਆ। ਚੰਗੇ ਘਰਾਂ ਦੇ ਨੌਜਵਾਨ, ਨੌਜਵਾਨ ਚੰਗੇ ਘਰਾਂ ਦੇ, ਅੱਜ ਉਹਨਾਂ ਦੇ ਮਾਂ-ਬਾਪ ਦੇ ਹਾਲ ਦੇਖੋ। ਉਹ ਕਹਿੰਦੇ ਸੱਚੇ ਪਾਤਸ਼ਾਹ, ਸਰਕਾਰਾਂ ਨੂੰ ਕਹਿੰਦੇ ਵੀ ਸੱਚੇ ਪਾਤਸ਼ਾਹ, ਜਿਹੜਾ ਇਹ ਨਸ਼ਾ ਅੱਜ ਸਾਡੇ ਧੀਆਂ ਪੁੱਤਾਂ ਨੂੰ ਲੱਗਿਆ, ਕਾਸ਼ ਇਹ ਜਾ ਕੇ ਕਿਸੇ ਉਹਨਾਂ ਲੀਡਰਾਂ ਦੇ ਜਵਾਕਾਂ ਨੂੰ ਲੱਗੇ ਜਿਨ੍ਹਾਂ ਨੇ ਸਾਨੂੰ ਸਿਵਿਆਂ ਦੇ ਰਾਹ ਤੋਰਿਆ। ਅੱਜ ਸਾਰੀ ਨੌਜਵਾਨੀ ਜੇ ਗੱਲ ਕਰਦੇ ਆ, ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਜਹਾਜ਼ਾਂ ਦੀ ਜੇ ਕੈਨੇਡਾ ਦੀ ਟਿਕਟ ਲੈਣੀ ਹੋਵੇ, ਉਹ 35,000 ਵਾਲੀ ਟਿਕਟ ਅੱਜ 1,35,000 ਚ ਨਹੀਂ ਮਿਲਦੀ। 1,70,000 ਰੁਪਏ ਦੀ ਟਿਕਟ ਆ ਜੇ ਕੈਨੇਡਾ ਨੂੰ ਜਾਣਾ ਹੈ। ਤੇ ਜਾਂਦਾ ਕੌਣ ਹੈ? ਘਰ ਦਾ ਨੌਜਵਾਨ, ਘਰ ਦਾ ਚਿਰਾਗ, ਘਰ ਦਾ ਫਿਊਚਰ, ਜਿਹਨੇ ਸਾਡੇ ਪਿੰਡ ਦਾ ਫਿਊਚਰ ਸੈੱਟ ਕਰਨਾ ਹੁੰਦਾ ਹੈ। ਇੱਕ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਹੁੰਦਾ, ਜਿਹੜੇ ਬੱਚੇ ਨੇ ਅੱਜ MBBS ਵੀ ਕੀਤੀ ਹੈ, ਕਿਸੇ ਨੇ ਨਰਸਿੰਗ ਕੀਤੀ ਹੈ, ਕਿਸੇ ਨੇ ਕੋਈ ਚਾਹੇ ਦੰਦਾਂ ਦੀ ਕੋਈ ਡਿਗਰੀ ਕੀਤੀ ਹੈ, ਚਾਹੇ ਕੋਈ IT ਦੇ ਵਿੱਚ ਡਿਗਰੀ ਕੀਤੀ ਹੈ, ਉਹ ਨੌਜਵਾਨ ਪੰਜਾਬ ਦੇ ਵਿੱਚ ਭਵਿੱਖ ਨਹੀਂ ਭਾਲਦਾ ਤੇ ਨਾ ਹੀ ਉਹਨਾਂ ਦਾ ਮਾਂ-ਬਾਪ ਕਹਿੰਦਾ ਵੀ ਤੁਸੀਂ ਪੰਜਾਬ 'ਚ ਰਹੋ। ਕਿਉਂ? ਉਹ ਮਾਂ-ਬਾਪ ਡਰਦੇ ਐ ਕਿਤੇ ਦੀਪ ਸਿੱਧੂ ਤਰ੍ਹਾਂ, ਸਿੱਧੂ ਮੂਸੇ ਵਾਲੇ ਤਰ੍ਹਾਂ ਜਾਓ ਖਿਡਾਰੀ ਨੰਗਲ ਅੰਬੀਆਂ ਤਰ੍ਹਾਂ, ਉਹਨਾਂ ਖਿਡਾਰੀਆਂ ਦੇ ਤਰ੍ਹਾਂ ਕਿਤੇ ਖੇਡਦੇ ਨੂੰ ਗਰਾਊਂਡ ਦੇ ਵਿੱਚ ਛਾਤੀ 'ਚ ਗੋਲੀਆਂ ਮਾਰ ਕੇ ਭੁੰਨ ਕੇ ਗਰਾਊਂਡ ਦੇ ਵਿੱਚ ਨਾ ਮੂਧਾ ਕਰ ਦਿੱਤਾ ਜਾਵੇ। ਉਹ ਆਂਹਦੇ ਆ ਕੋਈ ਨਹੀਂ, 10 ਸਾਲ ਤੇਰੀ ਵੇਟ ਕਰ ਲਾਂਗੇ, 15 ਸਾਲ ਜਵਾਨਾ ਤੇਰੀ ਵੇਟ ਕਰ ਲਾਂਗੇ, ਪਰ ਇੱਥੋਂ ਨਿਕਲ, ਇੱਥੋਂ ਨਿਕਲ, ਪੰਜਾਬ ਚੋਂ ਨਿਕਲ, ਇੰਡੀਆ ਚੋਂ ਨਿਕਲ। ਤੇ ਫਿਰ ਸਾਨੂੰ ਸੋਚਣ ਵਾਲੀ ਲੋੜ ਇਹ ਹੈ ਵੀ ਦੱਸੋ ਕਿ ਅਸੀਂ ਇੱਥੋਂ ਦਾ ਜਿਹੜਾ ਸਾਡੇ ਤੋਂ ਵੱਡਾ ਸਾਡੇ ਕੋਲ ਮੁੱਢਲਾ ਹੱਕ ਹੈ ਵੋਟ ਪਾਉਣ ਦਾ, ਅਸੀਂ ਕਿਹਨੂੰ ਦੇਣਾ? ਬੀਜੇਪੀ ਨੂੰ ਦੇਣਾ, ਕਾਂਗਰਸ ਨੂੰ ਦੇਣਾ? ਜੇ ਗੱਲ ਕਾਂਗਰਸ ਦੀ ਕਰੀਏ, ਅਸੀਂ ਭਲੀ ਭਾਂਤ ਜਾਣੂ ਆ ਕਿ ਕਾਂਗਰਸ ਦੇ ਜਿਹੜੇ ਆਹ ਲੀਡਰ ਆ ਜਿਹੜੇ ਅੱਜ ਕੱਲ੍ਹ, ਤੇ ਸਭ ਤੋਂ ਵੱਡੀ ਗੱਲ ਜਿਹੜੇ ਪਿੰਡਾਂ 'ਚ ਵਰਕਰ ਆ, ਜੇ ਕਾਂਗਰਸ ਵਾਲੇ ਲੀਡਰ ਅੱਜ ਸਾਡੇ ਲਈ ਓਡੇ ਘਟੀਆ, ਓਡੇ ਬੇਈਮਾਨ ਆ ਨਾ, ਤੇ ਇਹ ਪਿੰਡਾਂ ਵਾਲੇ ਲੀਡਰ ਵੀ ਜਿਹੜੇ ਪਿੰਡਾਂ ਵਾਲੇ ਸਰਪੰਚ ਖਰਪੰਚ ਆ, ਇਹ ਵੀ ਓਡੇ ਬੇਈਮਾਨ, ਜਿਹੜੇ ਉਸ ਪਾਰਟੀ ਨੂੰ ਵੋਟਾਂ ਪਾਉਂਦੇ ਆ ਜਿਹਨੇ ਸਾਡੇ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਤੇ ਅਖੀਰ ਢਹਿ ਢੇਰੀ ਹੋ ਗਏ। ਤੇ ਦੂਜੀ ਗੱਲ, ਮੇਰੇ ਮੁਸਲਮਾਨ ਭਾਈਚਾਰੇ ਵਾਲੇ ਸਾਥੀ ਬੈਠੇ ਹੋਣੇ ਭਾਈ ਸਾਹਿਬ, ਬਾਬਰੀ ਮਸਜਿਦ ਨੂੰ ਸ਼ਹੀਦ ਕੀਤਾ ਗਿਆ, ਉਹ ਸਾਨੂੰ ਪਤਾ ਹੈ। ਸਿਰਫ ਇੱਕ ਵੋਟਾਂ ਲੈਣ ਦੇ ਟ੍ਰਿਕ ਦੇ ਕਾਰਨ ਇਹਨਾਂ ਨੇ ਬਾਬਰੀ ਮਸਜਿਦ ਨੂੰ ਵੀ ਸ਼ਹੀਦ ਕੀਤਾ। ਉਸ ਤੋਂ ਬਾਅਦ ਦੋ ਸ਼ਾਹੀ ਇਮਾਮ ਸਾਹਿਬ, ਜਿਵੇਂ ਸਾਡੇ ਪਿੰਡਾਂ ਦੇ ਗ੍ਰੰਥੀ ਸਿੰਘ ਹੁੰਦੇ ਆ, ਗ੍ਰੰਥੀ ਸਿੰਘ ਹੁੰਦੇ ਆ, ਬੇਅਦਬੀਆਂ ਖੁਦ ਕਰਦੇ ਆ ਤੇ ਲੜਾਇਆ ਸਾਨੂੰ ਵਾਪਸ ਜਾਂਦਾ, ਉਵੇਂ ਸ਼ਾਹੀ ਇਮਾਮ ਸਾਹਿਬ ਇਹਨਾਂ ਦੇ ਦੋ, 6 ਮਹੀਨੇ ਪਹਿਲਾਂ ਇੱਕ ਤੇ 7 ਮਹੀਨੇ ਪਹਿਲਾਂ ਇੱਕ ਹੋਰ ਇਮਾਮ ਸਾਹਿਬ, ਜਿਨ੍ਹਾਂ ਨੂੰ ਹਰਿਆਣੇ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਕਿ ਭਾਈ ਜੇ ਤੁਸੀਂ ਇਹ ਗ੍ਰੰਥ ਦੇ ਵਿੱਚੋਂ ਪੜ੍ਹ ਕੇ ਮੁਸਲਿਮ ਜਵਾਕਾਂ ਨੂੰ ਕੁਝ ਸਿਖਾਓਗੇ ਤਾਂ ਅਸੀਂ ਤੁਹਾਨੂੰ ਜਿਉਣ ਨਹੀਂ ਦੇਣਾ, ਜਿਉਣ ਨਹੀਂ ਦੇਣਾ। ਤਾਂ ਇੱਥੋਂ ਭੈਣੋ ਭਰਾਵੋ, ਸਾਨੂੰ ਸੋਚਣਾ ਪਊਗਾ ਕਿ ਸਾਡਾ ਲੀਡਰ ਕੌਣ ਹੈ, ਸਾਡੀ ਕੌਮ ਦਾ ਜਰਨੈਲ ਕੌਣ ਹੈ, ਕਿਹੜਾ ਬੰਦਾ। ਤੁਹਾਨੂੰ simranjit singh maan ਦੀ ਇੱਕ ਹੋਰ ਗੱਲ ਦੱਸ ਦਿਆਂ, ਇੱਕੋ ਇੱਕ ਲੀਡਰ ਆ simranjit singh maan, ਜਿਹਨੇ ਲੋਕ ਸਭਾ ਦੇ ਵਿੱਚ 7 ਘੰਟੇ ਵੇਟ ਕੀਤੀ ਕਿ ਮੈਨੂੰ ਬੋਲਣ ਦਿਓ, ਬੋਲਣ ਦਿਓ, ਬੋਲਣ ਦਿਓ, ਬੋਲਣ ਦਿਓ।
ਪਰ ਕੀ ਕਰਦਾ ਸਿੰਘ ਕੱਲਾ ਸੀ, ਪਰ ਕਹਿੰਦੇ ਨਾ ਸਿੰਘ ਜਿਹੜਾ ਹੁੰਦਾ ਉਹ ਕੱਲਾ ਹੀ 100 ਵਰਗਾ ਹੁੰਦਾ। 7 ਘੰਟੇ ਜਰਨੈਲ ਸਾਡਾ ਵੇਟ ਕਰੀ ਗਿਆ ਵੀ ਮੇਰੀ ਵਾਰੀ ਆਊ, ਤੇ ਜਦੋਂ ਸਾਰਿਆਂ ਨੂੰ ਛੁੱਟੀ ਕਰਕੇ ਵਾਪਸ ਭੇਜਣਾ ਸੀ ਐਮਪੀ ਸਾਹਿਬਾਨਾਂ ਨੂੰ, ਤਾਂ ਉਦੋਂ ਫਿਰ ਮਾਨ ਸਾਹਿਬ ਬੋਲੇ, ਕਹਿੰਦੇ ਸਪੀਕਰ ਸਾਹਿਬ ਮੈਂ ਗੱਲ ਤਾਂ ਆਪਦੀ ਕਰਕੇ ਜਾਊਂਗਾ। ਇਹਨਾਂ ਨੇ ਉਸ ਟਾਈਮ ਸਿੱਧੂ ਮੂਸੇਵਾਲਾ ਸਾਹਿਬ ਦੀ ਗੱਲ ਕੀਤੀ, ਪਰ ਫਿਰ ਵਿੱਚ ਰੌਲਾ ਪਾਇਆ ਤੇ ਇਹਨਾਂ ਨੇ ਸਪੀਕਰ ਸਾਹਿਬ ਨੂੰ ਕੱਲਿਆਂ ਨੇ ਇਹ ਕਿਹਾ ਸੀ ਕਿ ਸੱਜਣਾ ਜਿੱਥੋਂ ਇਲੈਕਸ਼ਨ ਤੂੰ ਲੜੇਗਾ ਉੱਥੇ ਤੇਰੇ ਬਰੋਬਰ ਆ ਕੇ ਐਮਪੀ ਦਾ ਇਲੈਕਸ਼ਨ ਲੜੂੰਗਾ ਤੇ ਤੈਨੂੰ ਹਰਾਊਂਗਾ ਆ ਕੇ। ਕੀ ਐਡਾ ਦਮ ਰੱਖ ਸਕਦਾ ਸੁਖਪਾਲ ਸਿੰਘ ਖਹਿਰਾ? ਕੀ ਆ ਕੱਲ ਦਾ ਨੌਜਵਾਨ meet hayer ਜਿਹਨੂੰ ਕੋਈ ਪਿੰਡ 'ਚ ਨਹੀਂ ਵੜਨ ਦਿੰਦਾ, ਕੀ meet hayer ਐਡਾ ਰੱਖ ਸਕਦਾ ਵੀ ਇਹ ਸਪੀਕਰ ਇਹ ਜਾ ਕੇ ਉੱਥੇ ਬੋਲਣਗੇ ਸਪੀਕਰਾਂ ਨੂੰ? ਉਹ ਇਹ ਤਾਂ ਆਪਦੇ ਨਾਲ ਵਾਲੇ ਲੀਡਰਾਂ ਨੂੰ ਨਹੀਂ ਬੋਲ ਸਕਦੇ ਜਿਹੜੇ ਕੋਠੀਆਂ ਨੱਪੀ ਬੈਠੇ ਆ, ਜਿਹੜੇ ਅੱਜ ਚਿੱਟਾ ਵਿਕਾ ਰਹੇ ਆ। ਕਿਸਾਨੀ ਧਰਨਾ ਲੱਗਿਆ ਨੂੰ ਤਾਂ ਉੱਥੇ ਨਹੀਂ ਬੋਲਿਆ ਗਿਆ, ਇਹਨਾਂ ਨੇ ਕਿੱਥੇ ਬੋਲਣਾ? ਇਹ ਤਾਂ ਸਾਰੇ ਦੂਜੇ ਆਏ ਆਏ ਤੇ ਹਾ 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 ਕਰਨ ਵਾਲੇ, ਇਹ ਸਾਰੇ ਤਾੜੀਆਂ ਮਾਰਨ ਵਾਲੇ ਆ। ਭੰਡਾ ਤੋਂ ਵੀ ਬਚ ਜਾਓ ਤੇ ਆ ਜਿਹੜਾ ਦਿੱਲੀੋਂ ਇਹਨਾਂ ਦੇ ਪਾਪੇ ਦਾ ਫੋਨ ਹੋ ਕੇ sukhpal khaira ਭੇਜਿਆ, ਇਹਨਾਂ ਤੋਂ ਵੀ ਬਚ ਜਾਓ। ਤੇ ਤੀਜੀ ਮੈਨੂੰ ਲੱਗਦਾ ਕੋਈ ਕਿਸੇ ਦੀ ਹਵਾ ਹੈ ਨਹੀਂ, ਤੇ ਜੇ ਸਭ ਤੋਂ ਪਹਿਲੇ ਨੰਬਰ ਤੇ ਹੈਗਾ ਤਾਂ ਸਰਦਾਰ simranjit singh maan.
ਬੋਲੇ ਸੋ ਨਿਹਾਲ।
ਤਾਂ ਸਤਿਕਾਰਯੋਗ ਸਾਥੀਓ, ਆਸ ਕਰਦਾ ਕਿ ਤੁਹਾਨੂੰ ਮੇਰੀਆਂ ਗੱਲਾਂ ਜੇ ਮੈਂ 50 ਕੀਤੀਆਂ ਤਾਂ ਵਿੱਚੋਂ ਕੋਈ ਅੱਧੀ ਪੌਣੀ ਸਮਝ ਆ ਗਈ ਹੋਊਗੀ। ਜੇ ਸਮਝ ਆਈ ਹੋਈ ਤਾਂ ਜਕਾਰਾ ਜ਼ਰੂਰ ਛੱਡਿਆ ਜੇ, ਆਪਾਂ ਜਕਾਰੇ ਲਾਵਾਂਗੇ। ਬੋਲੇ ਸੋ ਨਿਹਾਲ। ਹੱਥ ਖੜੇ ਕਰਕੇ ਲਾਓ ਜਕਾਰੇ, ਐਂ ਲੱਗਦਾ ਵੀ ਜਿਵੇਂ ਆਪਾਂ ਤਾਂ ਸੁੱਤੇ ਕਿਤੇ ਕਿਤੇ ਫਰਿੱਜ 'ਚ ਹੀ ਲੱਗੇ ਪਏ ਆ। ਕਰੰਟ ਜਾਓ, ਕਰੰਟ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਸੰਗਰੂਰ ਤੋਂ simranjit singh maan ਵੀ ਚੋਣ ਲੜ ਰਹੇ ਨੇ। ਉੱਥੇ ਦੋਸਤੋ ਉਹਨਾਂ ਦੇ ਮੁਕਾਬਲੇ 'ਚ ਕਾਂਗਰਸ ਪਾਰਟੀ ਦੇ ਲੀਡਰ ਸੁਖਪਾਲ ਸਿੰਘ ਖਹਿਰਾ ਵੀ ਹਲਕਾ ਸੰਗਰੂਰ ਤੋਂ ਹੀ ਚੋਣ ਲੜ ਰਹੇ ਨੇ। ਜੋ ਵੀ ਦੋਸਤੋ ਨੌਜਵਾਨ ਨੇ ਆਪਣੇ ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਆਪਣੇ ਵਿਚਾਰ ਰੱਖੇ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।